ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚਾ ਪੰਥ ਦਰਦੀ, ਸਿੱਖ ਕੌਮ ਵਿੱਚ ਸ਼ਰਧਾ ਤੇ ਸਤਿਕਾਰ ਰੱਖਣ ਵਾਲੇ ਬੜੇ ਚਿੰਤਤ ਸਨ, ਜਿਹੜਾ ਐਲਾਨ ਦਮਦਮੀ ਟਕਸਾਲ ਦੇ ਮੁਖੀ baba harnam singh ji dhumma ਹੋਰਾਂ ਨੇ ਕਿਹਾ ਕਿ ਚੌਦਾਂ ਤਰੀਕ ਨੂੰ ਅਸੀਂ ਇਕੱਠ ਬੁਲਾ ਕੇ ਜਿਹੜੇ ਜਥੇਦਾਰ ਨਵੇਂ ਨਿਯੁਕਤ ਕੀਤੇ ਗਏ ਸਨ ਸ੍ਰੀ ਅਨੰਦਪੁਰ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਤੇ ਅਕਾਲ ਤਖਤ ਦੇ ਆਰਜ਼ੀ ਜਥੇਦਾਰ, ਕਾਰਜਕਾਰੀ ਜਥੇਦਾਰ, ਉਹਨਾਂ ਦੇ ਅਸੀਂ ਆਪਣੇ ਵਿਚਾਰ ਰੱਖਾਂਗੇ ਔਰ ਸ਼੍ਰੋਮਣੀ ਕਮੇਟੀ ਦੇ ਕੀਤੇ ਫੈਸਲੇ ਨੂੰ ਰੱਦ ਕਰਾਂਗੇ। ਮੈਨੂੰ ਕਈ ਬੰਦੇ ਕਹਿ ਰਹੇ ਸਨ ਬਹੁਤ ਵੱਡਾ ਇਕੱਠ ਹੋਏਗਾ, ਤੇ ਮੈਂ ਉਹਨਾਂ ਨੂੰ ਕਿਹਾ ਸੀ ਵੀ ਸਿੱਖ ਆਮ ਤੌਰ ਤੇ ਔਰ ਖਾਸ ਤੌਰ ਤੇ ਜਿਹੜੇ ਬਾਣੀ ਔਰ ਬਾਣੇ ਨਾਲ ਜੁੜੇ ਹੋਏ ਹਨ, ਉਹ ਇਹਨਾਂ ਦੀਆਂ ਚਾਲਾਂ ਨੂੰ ਬਹੁਤ ਚੰਗੀ ਤਰ੍ਹਾਂ ਸਮਝਦੇ ਹਨ। ਮੈਨੂੰ ਕੋਈ ਉਮੀਦ ਨਹੀਂ ਕਿ ਇੱਥੇ ਕੋਈ ਇਕੱਠ ਹੋਏਗਾ। ਫਿਰ ਵੀ ਮੈਂ ਸਮਝਦਾ ਸਾਂ ਦੋ ਤੋਂ ਢਾਈ ਹਜ਼ਾਰ ਬੰਦਾ ਸ਼ਾਇਦ ਹੋ ਹੀ ਜਾਏਗਾ, ਕਿਉਂਕਿ ਦਸ ਪੰਦਰਾਂ ਲੱਖ ਤੋਂ ਉੱਪਰ ਬੰਦਾ ਜਿਹੜਾ ਸੀ ਅੱਜ ਅਨੰਦਪੁਰ ਸਾਹਿਬ ਇਕੱਠਾ ਹੋਇਆ ਸੀ। ਤੇ ਜਾਂਦੇ ਜਾਂਦੇ ਇਸ ਸਥਾਨ ਦੇ ਉੱਤੇ ਬੈਠ ਕੇ ਸ਼ਾਇਦ ਵਿਚਾਰ ਸੁਣਨ। ਪਰ ਮੈਨੂੰ ਬੜੀ ਹੈਰਾਨਗੀ ਆਈ ਜਦ ਮੇਰੇ ਕੋਲ ਤਿੰਨੇ ਵੀਡੀਓ ਆਈਆਂ, ਫਿਲਮਾਂ ਆਈਆਂ ਤੇ ਇਕੱਠ ਜਿਹੜਾ ਸੀ ਨਾਮ ਮਾਤਰ ਸੀ ਔਰ ਉਸ ਤੋਂ ਪਤਾ ਲੱਗ ਗਿਆ ਸੀ ਕਿ ਇਹ ਡਿਮੋਰਲਾਈਜ਼ ਹੋ ਗਏ। ਪਰ ਇੱਕ ਗੱਲ ਮੈਂ ਜ਼ਰੂਰ ਕਹਿ ਦੇਣਾ ਚਾਹੁੰਦਾ ਵਾਂ ਕਿ ਜਿਹੜੇ ਮਤੇ ਇਹਨਾਂ ਨੇ ਪਾਏ ਨੇ, ਉਹ ਕੁਝ ਰਾਸ਼ਟਰੀ ਪਾਰਟੀਆਂ ਨੇ ਕੱਲ੍ਹ ਹੀ ਇਹਨਾਂ ਨੂੰ ਲਿਖ ਕੇ ਦਿੱਤੇ ਸਨ। ਮੈਨੂੰ ਪਤਾ ਕਿਸ ਨੇ ਲਿਖ ਕੇ ਭੇਜੇ ਨੇ, ਕੀ ਭੇਜੇ ਨੇ, ਪਿੱਛੇ ਕੌਣ, ਪਰ ਮੈਂ ਜ਼ਿਕਰ ਨਹੀਂ ਕਰਨਾ ਚਾਹੁੰਦਾ। ਮੈਂ ਧੰਨਵਾਦੀ ਹਾਂ ਬਾਬਾ ਬਲਬੀਰ ਸਿੰਘ ਹੋਰਾਂ ਦਾ, ਜਿਨ੍ਹਾਂ ਨੇ ਦੂਰ ਅੰਦੇਸ਼ੀ ਤੋਂ, ਸਮਝਦਾਰੀ ਤੋਂ, ਆਪਣੀ ਪੰਥ ਪ੍ਰਸਤੀ ਦੱਸਦੇ ਹੋਏ ਇਸ ਇਕੱਠ ਵਿੱਚ ਸ਼ਾਮਲ ਨਹੀਂ ਹੋਏ। ਕਈ ਨਿਹੰਗ ਸਿੰਘਾਂ ਦੀਆਂ ਜਥੇਬੰਦੀਆਂ ਬਿਲਕੁਲ ਨਹੀਂ ਹੋਈਆਂ, ਸੰਤਾਂ ਮਹੰਤਾਂ ਦੇ ਡੇਰੇ ਬਿਲਕੁਲ ਨਹੀਂ ਹੋਏ, ਜਾਂ ਬਾਬਾ ਹਰਨਾਮ ਸਿੰਘ ਉਹਨਾਂ ਦੇ ਸਨ ਤੇ ਜਾਂ ਬਾਗੀਆਂ ਦੇ ਬੰਦੇ ਸਨ।
ਮੈਂ ਇਹ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਇਹ ਵਕਤ ਲੰਘ ਗਿਆ, ਹਾਲੇ ਵੀ ਡੁੱਲੇ ਬੇਰਾਂ ਦਾ ਨਹੀਂ ਗਿਆ। ਪੰਥ ਦੇ ਨਾਲ ਖੜੇ ਹੋਵੋ, ਸਿੱਖ ਪੰਥ ਦੇ ਨਾਲ ਖੜੇ ਹੋਵੋ। ਜਿਹੜਾ ਫੈਸਲਾ ਸ਼੍ਰੋਮਣੀ ਕਮੇਟੀ ਨੇ ਆਪਣੀ ਦੋ ਐਗਜ਼ੈਕਟਿਵਾਂ 'ਚ ਕੀਤਾ, ਉਹਦੇ ਨਾਲ ਸਾਰੇ ਖੜੇ ਹੋ। ਔਰ ਮੈਂ ਕਹਿ ਸਕਦਾ ਕਿ ਐਗਜ਼ੈਕਟਿਵ ਨੇ ਫੈਸਲੇ ਠੀਕ ਕੀਤੇ ਨੇ। ਸਿਰਫ ਕੁਝ ਸ਼ਖਸੀਅਤਾਂ ਜਿਨ੍ਹਾਂ ਕੋਲ ਪਹਿਲੇ ਪੁੱਛ ਕੇ ਫੈਸਲੇ ਕੀਤੇ ਜਾਂਦੇ ਸਨ, ਸਲਾਹ ਕਰਕੇ ਕੀਤੇ ਜਾਂਦੇ ਸਨ, ਉਹਨਾਂ ਕੋਲੋਂ ਨਾ ਪੁੱਛਣ ਕਰਕੇ ਇਹ ਸਾਰਾ ਵਾਵਰੇਲਾ ਇਕੱਠਾ ਹੋਇਆ। ਮੈਂ ਇਤਨੀ ਬੇਨਤੀ ਕਰਨੀ ਚਾਹੁੰਦਾ, ਜ਼ਿਆਦਾ ਨਹੀਂ ਬੋਲਣਾ ਚਾਹੁੰਦਾ, ਕਿ ਜੋ ਫੈਸਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤੇ ਨੇ, ਸਮੁੱਚਾ ਪੰਥ ਐਲਾਨ ਕਰੇ ਕਿ ਜੋ ਵੀ ਸ਼੍ਰੋਮਣੀ ਕਮੇਟੀ ਦੇ ਫੈਸਲੇ ਨੇ, ਸਿੱਖ ਪੰਥ ਦੇ ਫੈਸਲੇ ਨੇ, ਸਿੱਖ ਕੌਮ ਦੇ ਫੈਸਲੇ ਨੇ, ਅਸੀਂ ਇਹਨਾਂ ਨਾਲ ਖੜੇ ਹਾਂ। ਜਿਹੜੇ ਵੀ ਜਥੇਦਾਰ ਨਿਯੁਕਤ ਹੋਣਗੇ ਜਾਂ ਹੋ ਗਏ, ਅਸੀਂ ਉਹਨਾਂ ਦਾ ਸਾਥ ਨਹੀਂ ਛੱਡਾਂਗੇ ਬਿਲਕੁਲ। ਕੌਮ ਨੂੰ ਚੜ੍ਹਦੀ ਕਲਾ 'ਚ ਲਿਜਾਣ ਲਈ ਹਰ ਸਿੱਖ ਨੂੰ ਅਕਾਲ ਤਖਤ ਦੇ ਫੈਸਲੇ ਦਾ, ਕੇਸਗੜ੍ਹ ਸਾਹਿਬ ਤੇ ਹੋਏ ਫੈਸਲਿਆਂ ਦਾ ਸਤਿਕਾਰ ਕਰਨਾ ਚਾਹੀਦਾ ਹੈ, ਸਿਰ ਝੁਕਾ ਕੇ ਨਮਸਕਾਰ ਕਰਨੀ ਚਾਹੀਦੀ ਹੈ। ਮੈਂ ਇੱਕ ਵਾਰ ਫਿਰ ਆਪਣੀ ਦਿਲ ਦੀਆਂ ਗਹਿਰਾਈਆਂ ਤੋਂ ਬਾਬਾ ਹਰਨਾਮ ਸਿੰਘ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿਸ ਜਗ੍ਹਾ ਤੇ ਉਹ ਬਿਰਾਜਮਾਨ ਹਨ, ਉਹਨਾਂ ਨੇ ਕਦ ਕਿਸੇ ਸਰਕਾਰ ਦਾ ਸਾਥ ਦਿੱਤਾ, ਪੰਥ ਦਾ ਸਾਥ ਦਿੱਤਾ, ਅਕਾਲੀ ਦਲ ਦਾ ਸਾਥ ਦਿੱਤਾ? ਆਪਣੇ ਜੀਵਨ ਬਤੀਤ ਕਰਦਿਆਂ ਕਈ ਵਾਰ ਮਤਭੇਦ ਹੋਏ ਨੇ, ਪਰ ਉਹ ਅਕਾਲੀ ਦਲ ਤੋਂ ਬਾਹਰ ਕਦੇ ਨਹੀਂ ਗਏ, ਅਕਾਲੀ ਦਲ ਨੂੰ ਸਪੋਰਟ ਕਰਦੇ ਰਹੇ। ਮੈਂ ਹਾਲੇ ਤੱਕ ਉੱਨੀ ਸੌ ਪਝੱਤਰ ਛਿਹੱਤਰ ਦੇ ਵਿੱਚ ਸੰਤ ਕਰਤਾਰ ਸਿੰਘ ਉਹਨਾਂ ਦੀ ਗੱਲ ਯਾਦ ਹੈ ਬਈ ਅਕਾਲੀਆਂ ਦੇ ਨਾਲ ਸਾਨੂੰ ਹਮੇਸ਼ਾ ਨਿਭਣਾ ਪਏਗਾ। ਕਿੱਥੇ ਉਹ ਗੱਲ ਕਰਦੇ ਨੇ ਤੇ ਉਹਨਾਂ ਨੂੰ ਦੱਸਣਾ ਚਾਹੀਦਾ, ਸਮਝਾਉਣਾ ਚਾਹੀਦਾ। ਅੱਜ ਉਹ ਵਕਤ ਆ ਗਿਆ। ਮੈਂ ਜੇ ਜਿਹਾ ਇਕੱਠ ਹੋਇਆ ਉਸ ਤੋਂ ਉਹਨਾਂ ਨੂੰ ਸਬਕ ਲੈਣਾ ਚਾਹੀਦਾ ਵੀ ਸਿੱਖ ਪੰਥ ਤੁਹਾਡੇ ਨਾਲ ਨਹੀਂ ਹੈ। ਇੱਕ ਦੋ ਢਾਈ ਸੌ ਮਸਾਂ ਬੰਦੇ ਇਕੱਠੇ ਹੋਣ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਇਕੱਠ ਵੇਖ ਕੇ ਆਇਆ, ਪੰਦਰਾਂ ਵੀਹ ਬੰਦੇ ਨਾਲ ਵੀ ਸਨ, ਪਰ ਕੁਝ ਮਿੰਟ ਹੀ ਬੈਠ ਕੇ, ਪੰਜ ਪੰਜ ਮਿੰਟ ਬੈਠ ਕੇ ਚਲੇ ਗਏ ਨੇ ਬਈ ਇੱਥੇ ਮੈਂ ਕੀ ਬੋਲਾਂਗਾ, ਬੰਦੇ ਹੀ ਕੋਈ ਨਹੀਂ, ਸਟੇਜ ਤੇ ਜ਼ਿਆਦਾ ਤੇ ਹੇਠਾਂ ਘੱਟ ਨੇ।
ਮੈਂ ਗੱਲ ਨੂੰ ਲਮਕਾਵਾਂ ਨਾ, ਦੁਹਰਾਵਾਂ ਨਾ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਹ ਜਿਤਨੀਆਂ ਸੰਪਰਦਾਵਾਂ ਹੈਗੀਆਂ ਵੀ ਜ਼ਰੂਰੀ ਨਹੀਂ ਹਰ ਵਾਰ ਤੁਹਾਡੇ ਕੋਲ ਪੁੱਛ ਕੇ ਕਰਨ। ਕਦੇ ਕੋਈ ਰਹਿ ਵੀ ਜਾਏ ਤੇ ਤੁਹਾਨੂੰ ਉਹਨਾਂ ਨਾਲ ਖੜਾ ਹੋਣਾ ਚਾਹੀਦਾ, ਉਹਨਾਂ ਨੂੰ ਆਪਣਾ ਸਹਿਯੋਗ ਦੇਣਾ ਚਾਹੀਦਾ। ਕਿਸੇ ਏਜੰਸੀਆਂ ਦੇ ਰਾਹੀਂ ਕੌਮ ਦਾ ਵਿਰੋਧ ਨਹੀਂ ਹੋਣਾ ਚਾਹੀਦਾ। ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ। ਉਮੀਦ ਹੈ ਆਪ ਮੇਰੀ ਬੇਨਤੀ ਨੂੰ ਪ੍ਰਵਾਨ ਕਰੋਗੇ ਔਰ ਅਕਾਲੀ ਦਲ ਨੂੰ ਪੂਰਾ ਸਾਥ ਦਿਓਗੇ ਔਰ ਸਾਥ ਦੇਣ ਤੋਂ ਬਾਅਦ ਇਹਨੂੰ ਪੂਰਾ ਸਹਿਯੋਗ ਦਿਓਗੇ। ਇਹਨੂੰ ਕਮਜ਼ੋਰ ਕਰਨ ਵਾਲੀ ਗੱਲ ਕਦੇ ਨਾ ਕਰਨੀ। ਇਹ ਅਕਾਲ ਤਖਤ ਤੇ ਸਾਜਿਆ ਸ਼੍ਰੋਮਣੀ ਅਕਾਲੀ ਦਲ ਹੈ, ਇਸ ਨੂੰ ਕੋਈ ਕਮਜ਼ੋਰ ਨਹੀਂ ਕਰ ਸਕਦਾ, ਕੋਈ ਗਿਰਾ ਨਹੀਂ ਸਕਦਾ, ਕੋਈ ਢਾਹ ਨਹੀਂ ਸਕਦਾ। ਇਹ ਆਪਣੀਆਂ ਰਵਾਇਤਾਂ ਤੇ ਫਿਰ ਆਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।